NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਿਸ਼ਰਾਮ, ਸਾਵਧਾਨ।
जन गण मन अधिनायक जय भारत भाग्य विधाता। पंजाब सिंध गुजरात मराठा द्राविड़ उत्कल।
ਹੁਣ ਮੈਂ ਡਾਇਰੈਕਟਰ ਸਰ ਨੂੰ ਰਿਕੁਐਸਟ ਕਰਾਂਗੀ, ਪਲੀਜ਼ ਸਟੇਜ ਤੇ ਆਉਣ ਔਰ ਆਪਣੇ ਕੁਝ ਵਿਚਾਰ ਬੱਚਿਆਂ ਨਾਲ ਸਾਂਝੇ ਕਰਨ।
Respected teachers, dear students, Republic Day, 76th Republic Day ਬੜੇ ਅੱਛੇ ਤਰੀਕੇ ਨਾਲ ਤੁਸੀਂ ਬੱਚਿਆਂ ਨੇ ਮਨਾਇਆ। ਰਿਪਬਲਿਕ ਡੇ ਦੇ ਵਿੱਚ ਚਾਰ ਸ਼ਬਦ ਜਿਹਦੇ ਨਾਲ ਪੂਰਾ ਆਪਣਾ ਕਨਸਟੀਟਿਊਸ਼ਨ ਥਾਪਿਆ ਹੋਇਆ, India is socialist, secular, democratic, republican country. Doctor B R. Ambedkar ji ਦੀ ਇਹ ਸੋਚ ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਕਰਕੇ ਫੈਲੀ ਹੋਈ ਹੈ। ਕਨਸਟੀਟਿਊਸ਼ਨ ਦਾ ਸਭ ਤੋਂ ਵਧੀਆ ਸ਼ਬਦ ਸੈਕੂਲਰ, ਧਰਮ ਨਿਰਪੱਖ।
ਧਰਮ ਨਿਰਪੱਖ ਤੁਸੀਂ ਪੜ੍ਹਦੇ ਆ, ਇਸ ਤੋਂ ਭਾਵ ਕਿ ਅਸੀਂ ਸਾਰੇ ਇੱਕ ਹਾਂ, ਕਾਨੂੰਨ ਦੀ ਨਜ਼ਰਾਂ 'ਚ ਇੱਕ ਹਾਂ, ਇਨਸਾਨੀਅਤ ਨਾਤੇ ਅਸੀਂ ਸਾਰੇ ਇੱਕ ਹਾਂ। ਜਿਹੜੀ ਇਹ ਮਿਸਾਲ ਸਾਡੇ ਕੰਟਰੀ ਦੇ ਕਨਸਟੀਟਿਊਸ਼ਨ ਦੇ ਵਿੱਚ ਮਿਲਦੀ ਹੈ, ਮੈਂ ਰਾਜਨੀਤਿਕ ਸ਼ਾਸਤਰ ਦਾ ਵਿਦਿਆਰਥੀ ਹੋਣ ਦੇ ਨਾਤੇ ਵੀ ਮੈਂ ਤੁਹਾਨੂੰ ਦੱਸਦਾ ਕਿ ਵਿਸ਼ਵ ਦੇ ਕਿਸੇ ਵੀ ਸੰਵਿਧਾਨ ਦੇ ਵਿੱਚ ਇਹ ਸੈਕੂਲਰ ਸ਼ਬਦ ਨਹੀਂ ਮਿਲਦਾ। ਉਸ ਟਾਈਮ ਦੇ ਵਿੱਚ ਕਨਸਟੀਟਿਊਸ਼ਨ ਅਸੈਂਬਲੀ ਦੇ ਜਿੰਨੇ ਵੀ ਐਕਸਪਰਟਸ, ਮਾਹਰ ਸਨ, ਉਹਨਾਂ ਨੇ ਭਾਰਤ ਵਰਸ਼ ਦੇਸ਼ ਦੀ ਡਾਈਵਰਸਿਟੀ ਨੂੰ ਦੇਖਦੇ ਹੋਏ ਕਨਸਟੀਟਿਊਸ਼ਨ ਦੇ ਵਿੱਚ ਸੈਕੂਲਰ ਸ਼ਬਦ ਨੂੰ ਪਰੋਇਆ। ਇਸ ਨੇ ਹੀ ਸਾਡੇ ਦੇਸ਼ ਨੂੰ ਬਹੁਤ ਖੂਬਸੂਰਤ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਬਣਾਇਆ ਹੋਇਆ ਹੈ। ਬੱਚਿਓ, ਰਿਪਬਲਿਕ ਡੇ ਆਪਣੇ ਸਕੂਲ ਦੇ ਵਿੱਚ ਮਨਾਉਣ ਦਾ ਮੇਰਾ ਮਕਸਦ ਬੱਚਿਆਂ ਨੂੰ ਮੌਕਾ ਦੇਣਾ ਸੀ, ਤੁਹਾਡੇ ਟੈਲੈਂਟ ਨੂੰ ਸਟੇਜ ਤੱਕ ਲੈ ਕੇ ਆਉਣਾ। ਤੁਹਾਡੇ ਵਿੱਚੋਂ ਬਹੁਤ ਬੱਚੇ ਇਹੋ ਜਿਹੇ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੇਤਾ ਵੀ ਬਣ ਸਕਦੇ ਨੇ, ਡਾਕਟਰਸ ਵੀ ਬਣ ਸਕਦੇ ਨੇ, ਪੁਲਿਸ ਆਫੀਸਰ, ਇੰਜੀਨੀਅਰ ਜਾਂ ਮਿਲਟਰੀ ਦੇ ਅਫਸਰ ਬਣ ਸਕਦੇ ਨੇ, ਕਿਉਂਕਿ ਬੱਚਿਓ, ਤੁਹਾਡੇ ਵਿੱਚ ਬਹੁਤ ਟੈਲੈਂਟ ਹੈ। ਉਸ ਟੈਲੈਂਟ ਨੂੰ ਪਹਿਚਾਨਣਾ, ਸਮਝਣਾ ਤੇ ਨਿਖਾਰਨਾ, ਉਹ ਸਾਡਾ ਅਧਿਆਪਕਾਂ ਦਾ ਤੇ ਵੱਡਿਆਂ ਦਾ ਫਰਜ਼ ਹੈ। ਤੁਹਾਡੇ ਵਿੱਚੋਂ ਕੁਝ ਸ਼ਰਾਰਤੀ ਵੀ ਨੇ, ਮੈਂ ਦੇਖਦਾ ਰਹਿੰਦਾ ਉਹਨਾਂ ਨੂੰ, ਹੁੱਲੜਬਾਜ਼। ਪਰ ਜਿਹੜੇ ਮੈਂ ਅੱਜ ਬੜਾ ਹੈਰਾਨ ਹੋਇਆ ਕਿ ਬੱਚਿਆਂ ਨੇ ਬੜੀਆਂ ਅੱਛੀਆਂ ਡਰਾਇੰਗ, ਪੇਂਟਿੰਗਸ ਕੀਤੀਆਂ, ਉਹ ਮੈਂ ਡਿਸਪਲੇ ਵੀ ਕੀਤੀਆਂ ਨੋਟਿਸ ਬੋਰਡ ਤੇ। ਬੱਚਿਆਂ ਨੇ ਸਟੇਜ ਦੇ ਉੱਪਰ ਆ ਕੇ ਪਲੇ ਪਰਫਾਰਮ ਕੀਤਾ। ਪਲੇ ਦੇ ਵਿੱਚੋਂ ਕੁਝ ਬੱਚੇ ਐਦਾਂ ਦੇ ਕਿ ਜਿਨ੍ਹਾਂ ਦੇ ਵਿੱਚ ਐਕਟਿੰਗ ਦਾ ਬੜਾ ਨੈਚੁਰਲ ਟੈਲੈਂਟ ਆ। ਉਹ ਬੱਚੇ ਜਿਹੜੇ ਬੱਚੇ ਸਾਡੀਆਂ ਅੱਖਾਂ ਤੋਂ ਲੁਕੇ ਰਹੇ, ਅੱਜ ਜਦੋਂ ਮੈਂ ਉਹਨਾਂ ਨੂੰ ਸਟੇਜ ਤੇ ਦੇਖਿਆ, ਉਹਨਾਂ ਦਾ ਕੌਨਫੀਡੈਂਸ, ਉਹਨਾਂ ਦਾ ਟੈਲੈਂਟ ਜੇ ਥੋੜਾ ਜਿਹਾ ਅਸੀਂ ਹੋਰ ਨਿਖਾਰ ਦਈਏ ਤੇ ਬੱਚਿਓ, ਤੁਸੀਂ ਬਹੁਤ ਅੱਗੇ ਜਾ ਸਕਦੇ ਆ। ਪਲੇ ਦੇਖੋ, ਸਾਡੇ ਵਿੱਚ ਤਾਂ ਇਹ ਕਾਬਲੀਅਤ ਹੀ ਨਹੀਂ ਕਿ ਅਸੀਂ ਸਟੇਜ ਦੇ ਉੱਪਰ ਆ ਕੇ ਪਲੇ ਕਰ ਸਕੀਏ, ਪਰ ਤੁਸੀਂ ਬੱਚਿਆਂ ਨੇ ਕੀਤਾ, ਲੜਕੀਆਂ ਨੇ, ਲੜਕਿਆਂ ਨੇ। ਕਈ ਬੱਚਿਆਂ ਦੀ ਸਪੀਚ ਬਹੁਤ ਅੱਛੀ ਸੀ। ਮੈਂ ਕਿਹਦਾ ਕਿਹਦਾ ਨਾਂ ਲਵਾਂ? ਉਹ ਵੀ ਬੱਚੇ।
76th Republic Day, marking the adoption of our Constitution on January 26, 1950. On this day, India became a republic, which means we got our own rules and rights. This day we remind us of the vision and sacrifice of our great leaders like Dr. B.R. Ambedkar and Mahatma Gandhi. Dr. B.R. Ambedkar and his team worked very hard to make the Constitution of India. Republic Day is also a day to remember all the freedom fighters who fought to make India free and strong. The big parade at Rajpath in Delhi showed the strength and culture of India. Let us all promise to be good citizens and work together to make our country proud. Happy Republic Day to everyone. Thank you.
Next performance, 10th class, Gurkamal.
ਵਿਦਿਆਰਥਣਾਂ, ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ।
ਭਗਤ ਸਿੰਘ ਦੀ ਅਮਰ ਕਹਾਣੀ ਮੈਂ ਸੁਣਾਵਣ ਆਇਆ, ਆਪਣੇ ਵੱਲੋਂ ਸ਼ਰਧਾ ਦੇ ਮੈਂ ਫੁੱਲ ਚੜ੍ਹਾਵਣ ਆਇਆ।
ਜਿਸ ਨੇ ਫੋਕਾ ਬੰਬ ਚਲਾ ਕੇ ਗੋਰਿਆਂ ਤਾਈਂ ਡਰਾਇਆ, ਜਿਸ ਦੇ ਗਰਮ ਖਿਆਲਾਂ ਨੇ ਸੀ ਦੇਸ਼ ਝਲਾਂਗੂ ਲਾਇਆ।
ਜਿਸ ਨੂੰ ਫਾਂਸੀ ਦੇਵਣ ਲੱਗਿਆ ਗੋਰਾ ਸੀ ਘਬਰਾਇਆ, ਚੁੱਪ ਚਪੀਤੇ ਰਾਤ ਦੇ ਵੇਲੇ ਫਾਂਸੀ ਉੱਤੇ ਚੜ੍ਹਾਇਆ।
ਜਿਸ ਨੇ ਆਪਣੀ ਜਾਨ ਵਾਰ ਕੇ ਦੇਸ਼ ਆਜ਼ਾਦ ਕਰਾਇਆ, ਭਗਤ ਸਿੰਘ ਦੀ ਅਮਰ ਕਹਾਣੀ ਮੈਂ ਸੁਣਾਵਣ ਆਇਆ।
ਭਗਤ ਸਿੰਘ ਦੇ ਯਾਰਾਂ ਦੇ ਵੀ ਵਿੱਚੇ ਗੱਲ ਸੁਣਾਵਾਂਗਾ, ਉਹਨਾਂ ਦੀ ਕੁਰਬਾਨੀ ਉੱਤੇ ਪੂਰੇ ਫੁੱਲ ਚੜ੍ਹਾਵਾਂਗਾ।
ਇੱਕੋ ਬੈਠਕ ਦੇ ਵਿੱਚ ਪੂਰੀ ਗਾਥਾ ਸੁਣ ਕੇ ਜਾਣਾ, ਭਗਤ ਸਿੰਘ ਦੀ ਸੋਚ ਤੇ ਆਪਾਂ ਰਲ ਕੇ ਪਹਿਰਾ ਲਾਉਣਾ।
ਆਪਣੇ ਵੱਲੋਂ ਸ਼ਰਧਾ ਦੇ ਮੈਂ ਫੁੱਲ ਚੜ੍ਹਾਵਣ ਆਇਆ,
ਭਗਤ ਸਿੰਘ ਦੀ ਅਮਰ ਕਹਾਣੀ ਮੈਂ ਸੁਣਾਵਣ ਆਇਆ।
Next, 10th class, Sukhman. ਨਜ਼ਰਾਂ ਬਦਲੋ ਤਾਂ ਨਜ਼ਾਰੇ ਬਦਲ ਜਾਂਦੇ ਨੇ, ਨਜ਼ਰਾਂ ਬਦਲੋ ਤਾਂ ਨਜ਼ਾਰੇ ਬਦਲ ਜਾਂਦੇ।
बच्चे क्लैपिंग कीजिए। ਜ਼ਹਿਰਾਂ ਦਾ, ਪੌਣਾਂ ਨੂੰ ਲਾਇਆ ਕਿਸਨੇ ਜਾਗ ਇਹ ਜ਼ਹਿਰਾਂ ਦਾ, ਚਿਹਰਾ ਹੀ ਬਦਲ ਗਿਆ ਹੈ ਹੱਸਦੇ ਹੋਏ ਸ਼ਹਿਰਾਂ ਦਾ। ਪਾਇਆ ਨਾ ਪਾਰ ਕਿਸੇ ਨੇ ਰੱਬ ਦਿਆਂ ਰੰਗਾਂ ਦਾ, ਲੱਭਦਾ ਨਾ ਆਰ ਕੋਈ ਵੀ ਕੁਦਰਤ ਦਿਆਂ ਕਹਿਰਾਂ ਦਾ, ਕੁਦਰਤ ਦਿਆਂ ਕਹਿਰਾਂ ਦਾ।
Principal ma'am and all dear my friend, today I am going to represent a speech on Abdul Kalam. Dr. APJ Abdul Kalam has been a great scientist of India. He has also served as the 11th Indian President. He was also famous as Dr. APJ Abdul Kalam. People consider him the rocket man of India. Dr. APJ Abdul Kalam was a significant Believer of simple living, high thinking. Sir Abdul Kalam has faced numerous problems throughout his life. He was awarded Bharat Ratna in 1997. The great man died on 27 July 2015. Thanks and
मैं वो रिक्वेस्ट करूंगी, जो भी बच्चे फैंसी ड्रेस आज डालकर आए हैं, प्लीज स्टेज पर आ जाए सभी बच्चे।
ਜਾਣਦੇ ਹਾਂ, ਸਾਨੂੰ ਆਉਂਦੀ ਏ ਸਮੇਂ ਦੀ ਨਬਜ਼ ਫੜਨੀ, ਰੰਗ ਮਹਿਫਲ ਦੇ ਧਰਨਾ ਜਾਣਦੇ ਹਾਂ। ਲੋ ਜੀ, ਪੇਸ਼ ਕਰਨ ਜਾ ਰਹੇ ਨੇ ਸਾਡੇ ਪੰਜਾਬ ਦਾ ਪ੍ਰਸਿੱਧ ਲੋਕ ਨਾਚ, ਮੁੱਛ ਫੁੱਟ ਗੱਭਰੂ, ਭੰਗੜਾ, ਭੰਗੜਾ, ਭੰਗੜਾ। ਤੇ ਆ।
Next performance, 10th class, Prabhdeep Kaur.
Principal ma'am and my all dear friends, a very good morning to all. My name is Prabhdeep Kaur. Today we are celebrating Republic Day. First of all, I wish you all a very happy Republic Day. As we know, on this day our constitution came into effect in 1915. This made India a democratic and republic nation.
ਅਧਿਆਪਕ ਸਾਹਿਬਾਨ ਅਤੇ ਪਿਆਰੇ ਵਿਦਿਆਰਥੀ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅੱਜ ਸ਼ਹੀਦ ਊਧਮ ਸਿੰਘ ਜੀ ਦੇ ਉੱਤੇ ਸਪੀਚ ਪੇਸ਼ ਕਰਨ ਜਾ ਰਿਹਾ ਹਾਂ। ਮੇਰਾ ਨਾਮ ਸਾਹਿਬ ਸਿੰਘ ਹੈ। ਮੈਂ 10ਵੀਂ ਕਲਾਸ ਦਾ ਵਿਦਿਆਰਥੀ ਹਾਂ। ਸ਼ਹੀਦ ਊਧਮ ਸਿੰਘ ਗਦਰ ਪਾਰਟੀ ਅਤੇ HSR ਨਾਲ ਸੰਬੰਧ ਇੱਕ ਭਾਰਤੀ ਕ੍ਰਾਂਤੀਕਾਰੀ ਸੀ, ਜਿਨ੍ਹਾਂ ਦਾ ਜਨਮ 26
ਸੌਗਾਤ ਹੈ, ਜੀਵ ਜੰਤੂਆਂ ਨੂੰ ਮਿਲਦੀ ਅੱਤ ਦੀ ਗਰਮੀ ਤੋਂ ਰਾਹਤ ਹੈ। ਜੀਵ ਜੰਤੂਆਂ ਨੂੰ ਮਿਲਦੀ ਅੱਤ ਦੀ ਗਰਮੀ ਤੋਂ ਰਾਹਤ ਹੈ। ਬਾਰਿਸ਼ ਵੀ ਕੁਦਰਤ ਦੀ ਬੇਮਿਸਾਲ ਸੌਗਾਤ ਹੈ। ਬਾਰਿਸ਼ ਵੀ ਕੁਦਰਤ ਦੀ ਬੇਮਿਸਾਲ ਸੌਗਾਤ ਹੈ।
ओ देश मेरे, तेरी जान पे सदके, कोई धन है क्या तेरी धूल से बढ़ के, तेरी धूप से रोशन, तेरी हवा पे जिंदा।
Morning, children. Good morning, Principal ma'am, Principal sir, children, teachers, and my dear friends. My name is Humaira. ਮੈਂ ਇੱਕ ਪੋਇਮ ਗਾ ਰਹੀ ਹਾਂ। Butterfly, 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 where are you going?
ਅਤੇ ਪਿਆਰੇ ਵਿਦਿਆਰਥੀਓ, ਆਪ ਸਭ ਨੂੰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਮੈਂ ਤੁਹਾਨੂੰ ਅੰਮ੍ਰਿਤਾ ਪ੍ਰੀਤਮ ਦੀ ਇੱਕ ਕਵਿਤਾ ਸੁਣਾਵਾਂਗੀ। ਮੈਨੂੰ ਮੇਰੇ ਅਧਿਆਪਕ ਨੇ ਸੁਣਾਈ, ਤੁਹਾਨੂੰ ਅੱਜ ਮੈਂ ਸੁਣਾਉਂਦੀ ਹਾਂ। ਬਹੁਤ ਪਿਆਰੀ ਕਵਿਤਾ। ਅੱਜ ਆਖਾਂ ਵਾਰਿਸ ਸ਼ਾਹ ਨੂੰ, ਅੱਜ ਆਖਾਂ ਵਾਰਿਸ ਸ਼ਾਹ ਨੂੰ, ਕਿਤੋਂ ਕਬਰਾਂ ਵਿੱਚੋਂ ਬੋਲ, ਕਿਤੋਂ ਕਬਰਾਂ ਵਿੱਚੋਂ ਬੋਲ। ਅੱਜ ਕਿਤਾਬੇ ਇਸ਼ਕ ਦਾ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸਿੱਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।